ਖੋਜੀ ਲਾਧਮ ਖੋਜ ਛੱਡੀਆ ਉਜਾੜ। ਮਹੱਲਾ ਪੰਜਵਾਂ ਜੀ। ਖੋਜੀ ਲਾਧਮ ਖੋਜ ਛੱਡੀਆ ਉਜਾੜ, ਤੈਸੈ ਦਿੱਤੀ ਵਾੜ ਨਾਨਕ ਖੇਤ ਨ ਸਿੱਝੀ। ਪੌੜੀ। ਅਰਾਧੋ ਸੱਚਾ ਸੋਏ ਸਭ ਕਿਛ ਜਿਸ ਪਾਸ, ਦੋਹਾਂ ਸਿਰਿਆਂ ਖਸਮ ਆਪ ਖਿਨ ਮਹਿ ਕਰੇ ਰਾਸ। ਤਿਆਗੋ ਸਗਲ ਉਪਾਵ ਤਿਸ ਕੀ ਓਟ ਗਹੋ, ਪਉ ਸਰਨਾਈ ਭਜ ਸੁਖੀ ਹੂੰ ਸੁਖ ਲਹੋ। ਕਰਮ ਧਰਮ ਤਤ ਗਿਆਨ ਸੰਤਾਂ ਸੰਗ ਹੋਏ, ਜਪੀਏ ਅੰਮ੍ਰਿਤ ਨਾਮ ਬਿਘਨ ਨ ਲਾਗੇ ਕੋਏ। ਜਿਸਨੂੰ ਆਪ ਦਿਆਲ ਤਿਸ ਮਨ ਬੁੱਠਿਆ, ਪਾਈਅਨ ਸਭ ਨਿਧਾਨ ਸਾਹਿਬ ਤੁਠਿਆ। ਜਿਸਨੂੰ ਆਪ ਦਿਆਲ ਤਿਸ ਮਨ ਬੁੱਠਿਆ, ਪਾਈਅਨ ਸਭ ਨਿਧਾਨ ਸਾਹਿਬ ਤੁਠਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਆਪਾਂ ਜੋ ਲੜੀਵਾਰ ਗੁਰੂ ਦੀ ਕਿਰਪਾ ਸਦਕਾ ਸ਼ਬਦ ਵਿਚਾਰ ਕਰਦੇ ਹਾਂ, ਉਹ ਸ਼ਬਦ ਵਿੱਚ ਮਹਾਰਾਜ ਦੱਸਦੇ ਨੇ, ਖੋਜ ਲਾਧਮ ਖੋਜ ਛੱਡੀਆ ਉਜਾੜ। ਜਿਨ੍ਹਾਂ ਕਾਮਦਾਇਕਾਂ ਨੇ ਮੇਰੀ ਖੇਤੀ ਉਜਾੜ ਦਿੱਤੀ ਸੀ, ਉਹਨਾਂ ਦਾ ਖੋਜ ਮੈਂ ਖੋਜ ਲੱਭਣ ਵਾਲੇ ਗੁਰੂ ਦੀ ਰਾਹੀਂ ਲੱਭ ਲਿਆ ਹੈ। ਹੁਣ ਮੈਂ ਉਹਨਾਂ ਦੀ ਖੋਜ ਕਰਨ ਲੱਗ ਗਿਆ ਵੀ ਜਿਹੜੇ ਮੇਰੀ ਖੇਤੀ ਨੂੰ ਚਰ ਜਾਂਦੇ ਸੀ ਨਾ, ਨਾਮ ਰੂਪ ਖੇਤੀ ਨੂੰ ਚਰਦੇ ਸੀ। ਕੌਣ ਚਰਦੇ ਸੀ? ਵਿਸ਼ੇ ਵਿਕਾਰ, ਵਹਿਮ ਭਰਮ, ਕਰਮ ਕਾਂਡ। ਉਹ ਮੈਂ ਹੁਣ ਗੁਰੂ ਤੋਂ ਜਾਂਚ ਲੈ ਲਈ, ਮੈਂ ਹੁਣ ਉਹ ਖੋਜ ਲੱਭਣ ਵਾਲੇ ਗੁਰੂ ਦੀ ਰਾਹੀਂ ਲੱਭ ਲਿਆ, ਜਿਹੜਾ ਮੇਰੀ ਖੇਤੀ ਨੂੰ ਉਜਾੜਦਾ ਸੀ। ਖੋਜੀ ਲਾਧਮ ਖੋਜ ਛੱਡੀਆ ਉਜਾੜ। ਅਗਲੇ ਬੰਦ 'ਚ ਮਹਾਰਾਜ ਨੇ ਦੱਸਿਆ, ਤੈਸੈ ਦਿੱਤੀ ਵਾੜ ਨਾਨਕ ਖੇਤ ਨ ਸਿੱਝੀ। ਹੁਣ ਹੇ ਪ੍ਰਭੂ, ਤੈਂ ਖਸਮ ਨੇ ਮੇਰੀ ਪੈਲੀ ਨੂੰ ਗੁਰੂ ਦੀ ਸਹਾਇਤਾ ਦੀ ਵਾੜ ਦੇ ਦਿੱਤੀ ਹੈ। ਹੁਣ ਨਾਨਕ ਦੀ ਪੈਲੀ ਨਹੀਂ ਉਜਾੜਦੀ, ਉੱਜੜਦੀ, ਕਿਉਂਕਿ ਗੁਰੂ ਦੇ ਗਿਆਨ ਦੀ ਵਾੜ ਹੋ ਗਈ ਮੇਰੀ ਨਾਮ ਰੂਪੀ ਖੇਤੀ ਨੂੰ।
ਤੇ ਹੁਣ ਨਹੀਂ ਮੇਰੀ ਨਾਮ ਰੂਪੀ ਖੇਤੀ ਨੂੰ ਵਿਸ਼ੇ ਵਿਕਾਰ ਉਜਾੜ ਨਹੀਂ ਸਕਦੇ, ਵਿਸ਼ੇ ਵਿਕਾਰ ਉਜਾੜ ਨਹੀਂ ਸਕਦੇ। ਪੌੜੀ। ਅਰਾਧੋ ਸੱਚਾ ਸੋਏ, ਸਭ ਕਿਛ ਜਿਸ ਪਾਸ। ਮਹਾਰਾਜ ਕਹਿੰਦੇ ਉਸ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੂੰ ਸਿਮਰੋ, ਜਿਸ ਦੇ ਵੱਸ ਵਿੱਚ ਹਰੇਕ ਪਦਾਰਥ ਹੈ, ਜਿਹਦੀ ਕਿਰਪਾ ਨਾਲ, ਜਿਹਦੇ ਹੁਕਮ ਅੰਦਰ ਸਭ ਕੁਝ ਮਿਲਦਾ ਆਪਾਂ ਨੂੰ, ਆਕਸੀਜਨ, ਪਾਣੀ, ਟੈਂਪਰੇਚਰ। ਫਿਰ ਉਹਦੀ ਕਿਰਪਾ ਨਾਲ ਸੂਰਜ ਦੀ ਕਿਰਨ ਪਸਰਦੀ ਹੈ ਤੇ ਸਾਡੇ ਵਾਸਤੇ ਪਦਾਰਥ ਪੈਦਾ ਹੁੰਦੇ ਨੇ। ਉਹਦੀ ਕਿਰਪਾ ਨਾਲ ਹੁੰਦੇ ਆ ਜੀ ਪਦਾਰਥ ਪੈਦਾ ਸਾਡੇ ਵਾਸਤੇ। ਕੋਈ ਮਨੁੱਖ ਇਹ ਨਾ ਸਮਝ ਲਵੇ ਵੀ ਮੈਂ ਸੰਤਰਿਆਂ ਦਾ ਬਾਗ ਉਗਾ ਤਾ ਤੇ ਮੈਂ ਸੰਤਰੇ ਲਾਤੇ, ਪੈਦਾ ਕਰਤੇ। ਨਹੀਂ, ਨਹੀਂ। ਕੋਈ ਇਹ ਕਹੇ ਵੀ ਹੁਣ ਮੈਂ ਆਲੂਆਂ ਦੇ ਲਾਏ ਸੀਗੇ ਏਕੜਾਂ ਦੇ ਏਕੜ, ਠੀਕ ਆ, ਤੂੰ ਲਾਏ ਆ, ਕਰਮ ਕਰਨਾ ਆਪਣਾ ਫਰਜ਼ ਆ, ਇਹ ਆਪਣਾ ਕਰਮ ਹੈ। ਕਰਮ ਨੂੰ ਫਲ ਲਾਉਣਾ ਪ੍ਰਭੂ ਪਰਮਾਤਮਾ ਦਾ ਕੰਮ ਹੈ। ਜੇ ਆਪਾਂ ਹੁਣ ਆਲੂ ਜਾਂ ਕਣਕ ਬੀਜੇ, ਆਪਾਂ ਬੀਜਤੀ, ਪੈਲੀ ਵੱਤ ਕਰੀ, ਆਪਾਂ ਨੂੰ ਸਾਧਨ ਦਿੱਤੇ ਪ੍ਰਭੂ ਪਰਮਾਤਮਾ ਨੇ, ਆਪਾਂ ਵਾਹੀ ਬੀਜੀ, ਉਹਨੂੰ ਖਾਦ ਦਿੱਤੀ, ਪਾਣੀ ਦਿੱਤਾ, ਪਸ਼ੂਆਂ ਤੋਂ ਤੇ ਪੰਛੀਆਂ ਤੋਂ ਵੀ ਬਚਾਇਆ, ਇਹ ਆਪਣਾ ਕਰਮ ਸੀ। ਪਰ ਜਿਹੜੇ ਬੋਹੜ ਲੱਗੇ ਨੇ ਜਾਂ ਆਲੂਆਂ ਦੇ ਢੇਰ ਲੱਗੇ ਨੇ, ਉਹ ਤਾਂ ਉਹਦੀ ਕਿਰਪਾ ਨਾਲ ਲੱਗੇ ਨੇ। ਅੱਗੇ, ਅਰਾਧੋ ਸੱਚਾ ਸੋਏ, ਸਭ ਕਿਛ ਜਿਸ ਪਾਸ, ਦੋਹਾਂ ਸਿਰਿਆਂ ਖਸਮ ਆਪ ਖਿਨ ਮਹਿ ਕਰੇ ਰਾਸ। ਉਸ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੂੰ ਸਿਮਰੋ, ਜਿਸ ਦੇ ਵੱਸ ਵਿੱਚ ਹਰੇਕ ਪਦਾਰਥ ਹੈ। ਤੇ ਪ੍ਰਭੂ ਦੋਹਾਂ ਪਾਸਿਆਂ ਦਾ ਖਸਮ ਹੈ, ਭਾਵ ਜੋ ਮਾਇਆ ਦੇ ਮੋਹ ਵਿੱਚ ਫਸਾਉਣ ਵਾਲਾ ਵੀ ਹੈ ਤੇ ਨਾਮ ਰਸ ਦੀ ਦਾਤ ਵੀ ਦੇਣ ਵਾਲਾ ਹੈ। ਤੇ ਇੱਕ ਪਲਕ ਵਿੱਚ ਸਾਰੇ ਕੰਮ ਸਿਰੇ ਚਾੜ੍ਹ ਦਿੰਦਾ ਹੈ। ਪਲਕ ਕਿੰਨਾ ਸਮਾਂ ਹੁੰਦਾ? ਅੱਖ ਝਮਕਣ ਦਾ ਸਮਾਂ। ਇੰਨੇ ਸਮੇਂ 'ਚ ਹੀ ਸਾਰੇ ਕੰਮ ਸਿਰੇ ਚਾੜ੍ਹ ਦਿੰਦਾ। ਕਈ ਵਾਰੀ ਹੋ ਜਾਂਦਾ, ਆਪਾਂ ਕਹਿੰਦੇ ਯਾਰ ਉਮੀਦ ਨਹੀਂ ਸੀ, ਆਹ ਕੰਮ ਹੋ ਗਿਆ, ਦੇਖ ਲਓ। ਮਹਾਰਾਜ ਦੀ ਕਿਰਪਾ ਨਾਲ ਸ਼ੁਕਰਾਨਾ ਕਰਦੇ ਹਾਂ ਫਿਰ ਆਪਾਂ ਸਤਿਗੁਰੂ ਦਾ ਵੀ ਬੜੀ ਕਿਰਪਾ ਹੋਈ ਯਾਰ, ਬੜੀ ਛੇਤੀ ਹੋਇਆ। ਅੱਗੇ, ਤਿਆਗੋ ਸਗਲ ਉਪਾਵ, ਤਿਸ ਕੀ ਓਟ ਗਹੋ। ਮਹਾਰਾਜ ਕਹਿੰਦੇ ਨਾ, ਹੋਰ ਸਾਰੇ ਹੀਲੇ ਛੱਡੋ ਤੇ ਉਸ ਪਰਮਾਤਮਾ ਦਾ ਆਸਰਾ ਲਵੋ। ਤਿਆਗੋ ਸਗਲ ਉਪਾਵ, ਐਵੇਂ ਨਾ ਉਪਾਅ ਜੇ ਕਰਾਉਂਦਾ ਫਿਰ, ਹਵਨ ਕਰਾਉਂਦਾ ਫਿਰਦਾ, ਕੋਈ ਕਹਿੰਦਾ ਮੈਂ ਰਾਹੂ ਕੇਤੂ ਦਾ ਉਪਾਅ ਕਰਾਇਆ, ਕੋਈ ਕਹਿੰਦਾ ਮੈਂ ਸਾੜ੍ਹ ਸਤੀ ਸੀ ਮੈਨੂੰ ਉਹ, ਨਾ ਨਾ, ਕੁਛ ਨਹੀਂ ਹੁੰਦਾ ਇਹ। ਇਹ ਭੁਲੇਖਿਆਂ 'ਚ ਨਾ ਪਵੋ। ਇਹ ਉਪਾਵ ਮਹਾਰਾਜ ਕਹਿੰਦੇ ਸਾਰੇ ਛੱਡ ਦਿਓ ਤੇ ਕਰੋ ਕੀ?
ਤਿਆਗੋ ਸਗਲ ਉਪਾਵ ਤਿਸ ਕੀ ਓਟ ਗਹੋ। ਪ੍ਰਭੂ ਪਰਮਾਤਮਾ ਦੀ ਓਟ ਲੈ ਲਾ, ਗੁਰੂ ਦੇ ਚਰਨਾਂ ਦਾ ਆਸਰਾ ਤੱਕ, ਗੁਰੂ ਤੇ ਭਰੋਸਾ ਰੱਖ। ਐਵੇਂ ਨਹੀਂ ਉਪਾਵਾਂ ਅਪੂਵਾਂ ਦੇ ਵਿੱਚ ਕੁਛ ਨਹੀਂ ਪਿਆ। ਇਹ ਸਾਡੇ ਭੁਲੇਖੇ ਨੇ ਤੇ ਸਾਡਾ ਮਨ ਡਰਿਆ ਹੋਇਆ ਉਪਾਅ ਕਰਾਉਂਦਾ ਫਿਰਦਾ। ਕੋਈ ਕਹਿੰਦਾ ਤਿਲ ਚੌਲੀ ਪਾ ਦਿਓ ਜੀ, ਕੋਈ ਕਹਿੰਦਾ ਨਾਰੀਅਲ ਪਾਣੀ ਚ ਰੋੜ੍ਹ ਦਿਓ ਜੀ, ਕੋਈ ਕਹਿੰਦਾ ਕੁਛ ਕਰ ਦਿਓ ਜੀ। ਬੜੀ ਸਮੱਗਰੀ ਰੁੜ੍ਹਦੀ ਆ ਪਾਣੀ ਦੇ ਵਿੱਚ, ਬਹੁਤ ਸਾਰੀ ਸਮੱਗਰੀ ਅੱਗ ਵਿੱਚ ਫੂਕੀ ਜਾਂਦੀ ਆ। ਖਾਣ ਵਾਲੀਆਂ ਚੀਜ਼ਾਂ ਅੱਗ ਵਿੱਚ ਫੂਕੀਆਂ ਜਾਂਦੀਆਂ ਜਾਂ ਪਾਣੀ ਵਿੱਚ ਰੋੜ੍ਹੀਆਂ ਜਾਂਦੀਆਂ। ਆਹ ਲੁਧਿਆਣੇ ਵਾਲੀ ਨਹਿਰ ਦੀ ਸਫਾਈ ਹੋਈ ਸੀ ਇੱਕ ਵਾਰੀ, ਚਿਰ ਹੋ ਗਿਆ, ਖਨੀ ਕਿੰਨੇ ਕਰੋੜ ਦੀ ਸਮੱਗਰੀ ਨਿਕਲ ਆਈ ਉਹਦੇ ਚੋਂ। ਸਿੱਕੇ, ਕਿੱਲ ਪੱਤੀਆਂ, ਨਾਰੀਅਲ, ਬੜਾ ਕੁਛ ਕਰੋੜਾਂ ਦੀ ਗਿਣਤੀ ਵਿੱਚ। ਆਹ ਨਿੰਬੂ ਮਿਰਚਾਂ ਜਿਹੀਆਂ ਜਿਹੜੀਆਂ ਬੰਨ੍ਹਦੇ, ਇਹ ਵੀ ਆਈਆਂ ਕਰੋੜਾਂ ਦੀ ਗਿਣਤੀ ਵਿੱਚ, ਰੋਜ਼ ਨਿੰਬੂ ਮਿਰਚਾਂ ਬੰਨ੍ਹੀਆਂ ਜਾਂਦੀਆਂ ਸਾਡੇ ਦੇਸ਼ ਵਿੱਚ, ਬਾਹਰ ਕਿਤੇ ਨਹੀਂ। ਕੋਈ ਗੱਡੀ ਨਾਲ ਨਿੰਬੂ ਬੰਨ੍ਹੀ ਫਿਰਦਾ, ਗੱਡੀ ਨਾਲ ਬੰਨ੍ਹਿਆ ਪਤਾ ਕਿਹੜੀ ਨਾਲ? ਜਿਹੜੀ 2-3 ਲੱਖ ਦੀ ਹੁੰਦੀ ਆ, ਮਰੂਤੀਆਂ ਨਾਲ ਬੰਨ੍ਹੀ ਫਿਰਦੇ ਆ। ਮੈਂ ਵੀ ਰੋਡ ਤੇ ਰਹਿੰਦਾ, ਮਹਾਰਾਜ ਦੀ ਕਿਰਪਾ ਨਾਲ ਮੈਂ ਕਿਸੇ ਮਰਸਡੀ ਦੇ ਜਾਂ BMW ਗੱਡੀ ਦੇ ਨਾਲ ਨਿੰਬੂ ਮਿਰਚਾਂ ਬੰਨ੍ਹੀਆਂ ਨਹੀਂ ਦੇਖੇ। ਬੰਨ੍ਹੇ ਵੀ ਸਸਤੀਆਂ ਨਾਲ ਹੀ, ਸਸਤੀਆਂ ਨਾਲ ਹੀ। ਕਹਿਣ ਦਾ ਭਾਵ ਵੀ ਸਾਡਾ ਮਨ ਵਹਿਮੀ ਭਰਮੀ ਆ ਤੇ ਇਹਨਾਂ ਕਰਮਾਂ ਕਾਂਡਾਂ 'ਚ ਪਿਆ ਰਹਿੰਦਾ। ਤੇ ਮਹਾਰਾਜ ਨੇ ਕਿੱਥੇ ਕਿਹਾ, ਤਿਆਗੋ ਸਗਲ ਉਪਾਵ ਤਿਸ ਕੀ ਓਟ ਗਹੋ। ਇਹ ਸਾਰੇ ਵਹਿਮ ਭਰਮ ਜੇ ਛੱਡ ਦੇ, ਸਾਰੇ ਉਪਾਅ ਜੇ ਛੱਡ ਦੇ, ਪ੍ਰਭੂ ਪਰਮਾਤਮਾ ਦੇ ਚਰਨਾਂ ਦੀ ਓਟ ਆਸਰਾ ਲੈ ਭਾਈ, ਜਿਹਨੇ ਤੇਰਾ ਜੀਵਨ ਸਵਾਰਨਾ। ਅੱਗੇ, ਪਉ ਚਰਨੀ ਪਉ ਸਰਨਾਈ ਭਜ ਸੁਖੀ ਹੂੰ ਸੁਖ ਲਹੋ। ਮਹਾਰਾਜ ਕਹਿੰਦੇ ਦੌੜ ਕੇ ਉਸ ਪ੍ਰਭੂ ਦੀ ਸ਼ਰਨ ਪਓ ਤੇ ਸਭ ਤੋਂ ਚੰਗਾ ਸੁੱਖ ਹਾਸਲ ਕਰੋ। ਕਰਮ ਧਰਮ ਤਤ ਗਿਆਨ ਸੰਤਾਂ ਸੰਗ ਹੋਏ। ਮਹਾਰਾਜ ਕਹਿੰਦੇ ਜੋ ਸੰਤਾਂ ਦੀ ਸੰਗਤ ਮਿਲੇ, ਸੰਤ ਕਿਹੜੇ ਆ? 35 ਮਹਾਂਪੁਰਖ ਆ, 35 ਮਹਾਂਪੁਰਖਾਂ ਦੀ ਬਾਣੀ ਆਪਾਂ ਪੜ੍ਹ ਸੁਣ ਰਹੇ ਹਾਂ। ਹੁਣ ਆਪਾਂ 35 ਮਹਾਂਪੁਰਖਾਂ ਦੀ ਸੰਗਤ ਕਰ ਰਹੇ ਹਾਂ ਇਸ ਟਾਈਮ। ਜੇ ਆਪਣੀ ਸੁਰਤ ਸ਼ਬਦ ਨਾਲ ਟੱਚ ਕਰਦੀ ਹੈ ਤਾਂ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਦੀ ਹੈ ਤੇ ਸ਼ਬਦ ਦੇ ਨਾਲ ਸਾਡੀ ਸੁਰਤ ਜੁੜੀ ਹੋਈ ਹੈ। 35 ਮਹਾਂਪੁਰਖਾਂ ਦੀ ਸੰਗਤ ਹੋ ਰਹੀ ਹੈ। ਇਹ ਸੰਤ ਨੇ 35 ਮਹਾਂਪੁਰਖ, ਇਹ 35 ਮਹਾਂਪੁਰਖ ਸੰਤਾਂ ਦੀ ਸੰਗਤ ਆਪਾਂ ਕਰ ਰਹੇ ਹਾਂ ਇਸ ਟਾਈਮ। ਮਹਾਰਾਜ ਕਹਿੰਦੇ ਕਰਮ ਧਰਮ ਤਤ ਗਿਆਨ ਸੰਤਾਂ ਸੰਗ ਹੋਏ। ਜੇ ਸੰਤਾਂ ਦੀ ਸੰਗਤ ਮਿਲੇ ਤਾਂ ਉਹ ਉੱਚੀ ਸਮਝ ਪ੍ਰਾਪਤ ਹੁੰਦੀ ਹੈ, ਜੋ ਮਾਨੋ ਸਭ ਕਰਮਾਂ ਧਰਮਾਂ ਦਾ ਨਿਚੋੜ ਹੈ। ਸਾਰੇ ਕਰਮਾਂ ਧਰਮਾਂ ਦਾ ਨਿਚੋੜ ਸੱਚੀ ਸੰਗਤ ਕਰਨਾ ਹੈ, ਕਿਉਂਕਿ ਗੁਰੂ ਦਾ ਗਿਆਨ ਆ ਜਾਣਾ ਤੇ ਮਨ ਨੇ ਸਮਝ ਜਾਣਾ। ਮਨ ਸਮਝ ਕੇ ਆਪਣਾ ਜੀਵਨ ਬਸਰ ਕਰੇਗਾ ਤੇ ਸੌਖਾ ਰਹੇਗਾ।
ਜਿਵੇਂ ਹੁਣ ਰਾਤ ਦੀ ਗੱਲ ਹੀ ਆ, ਰਾਤ ਗੁਰੂ ਨਿਰਵੈਰ ਸਿੰਘ ਰੋ ਰਿਹਾ ਸੀ ਬਹੁਤ ਜ਼ਿਆਦਾ, 3 ਘੰਟੇ ਰੋਂਦਾ ਰਿਹਾ। ਮੈਨੂੰ ਤਾਂ ਚੱਲ ਮੈਂ ਤਾਂ ਕਿਹਾ ਪਹਿਲਾਂ ਊਂ ਹੀ ਰੋਂਦਾ ਹੋਣਾ, ਗੁੱਸੇ ਹੋਇਆ ਹੋਣਾ, ਮੁੜ ਕੇ ਮੈਨੂੰ ਪਤਾ ਲੱਗਿਆ ਜਦੋਂ ਅਸੀਂ ਉੱਠੇ 12 ਕੁ 11 ਕੁ ਵਜੇ। ਚਲੋ ਮੈਂ ਗੁਰਮੰਤਰ ਵੀ ਪੜ੍ਹਿਆ, ਮੂਲ ਮੰਤਰ ਵੀ ਪੜ੍ਹਿਆ, ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਵੀ ਪੜ੍ਹੇ ਵੀ ਟਿਕ ਜੇ। ਜਦੋਂ ਨਾ ਟਿਕਿਆ 5-7 ਮਿੰਟ ਤੇ ਮੇਰੇ ਮਨ 'ਚ ਕੀ ਖਿਆਲ ਆਇਆ ਵੀ ਇਹਦਾ ਕੋਈ ਦੁਖਦਾ ਹੋਣਾ ਕੁਛ, ਸੀ ਵੀ ਦੁਖਦਾ ਹੀ, ਉਹਦਾ ਪੇਟ ਦੁਖਦਾ ਸੀ। ਉਹ ਗੁਰਫਤਿਹ ਵਾਲੀ ਦਵਾਈ ਦੇਤੀ ਤੇ ਚਲੋ ਫੇਰ ਵੀ ਹਜੇ ਥੋੜ੍ਹਾ ਜਿਹਾ ਟਾਈਮ ਲੱਗਿਆ। ਫਿਰ ਕਿਹਾ ਵੀ ਚਲੋ ਡਾਕਟਰ ਨੂੰ ਦਿਖਾ ਕੇ ਆਓ। ਉਹ ਡਾਕਟਰ ਨੂੰ ਹਜੇ ਜਾਣਾ ਹੀ ਸੀਗਾ, ਗੱਡੀ 'ਚ ਜਦੋਂ ਬੈਠਾ ਉਦੋਂ ਹੀ ਉਹ ਸੌਂ ਗਿਆ ਬੱਚਾ, ਕਿਉਂਕਿ ਦਰਦ ਹਟ ਗਿਆ ਤੇ ਸੌਂ ਗਿਆ। ਤੇ ਜੇ ਹੁੰਦੇ ਪਖੰਡੀ ਕਰਮਕਾਂਡੀ, ਫੇਰ ਕਹਿਣਾ ਸੀ ਇਹਦੇ ਹੱਥ ਹੌਲੇ ਪਵਾ ਕੇ ਲਾਓ, ਇਹਨੂੰ ਤਾਂ ਨਜ਼ਰ ਲੱਗੀ ਆ, ਇਹਨੂੰ ਤਾਂ ਝਾਕ ਨਾ ਹੋਈ ਆ, ਫਿਰ ਇਹ ਕੰਮ ਹੋਣਾ ਸੀ। ਕਿਉਂਕਿ ਜਦੋਂ ਗੁਰੂ ਦਾ ਗਿਆਨ ਪੱਲੇ ਹੋਵੇ ਫਿਰ ਸਾਨੂੰ ਜੀਵਨ ਜੀਣ ਦੀ ਜਾਂਚ ਆ ਜਾਂਦੀ ਹੈ। ਚਲੋ ਉੱਥੇ ਸਾਡਾ ਫਰਜ਼ ਸੀਗਾ ਗੁਰੂ ਦਾ ਨਾਮ ਲੈਣਾ, ਪਰਮਾਤਮਾ ਦਾ ਸ਼ਬਦ ਪੜ੍ਹਨਾ, ਗੁਰਬਾਣੀ ਦਾ ਸ਼ਬਦ ਪੜ੍ਹਨਾ ਸਾਡਾ ਫਰਜ਼ ਬਣਦਾ, ਸੁਭਾਅ ਹੀ ਹੈ। ਤੇ ਪਰ ਜਦੋਂ ਦੇਖਿਆ ਗਿਆ ਵੀ ਇਹਦੇ ਜਾਂ ਤਾਂ ਦਰਦ ਹੁੰਦਾ ਹੋਊ ਜਾਂ ਕੰਨ ਦੁਖਦਾ ਹੋਊ, ਉਹ ਦੋ ਤਿੰਨ ਚੀਜ਼ਾਂ ਜਿਹੀਆਂ ਅਸੀਂ ਦੇਖੀਆਂ ਤੇ ਉਹ ਪੇਟ ਦਰਦ ਵਾਲੀ ਦਵਾਈ ਦੇਣ ਨਾਲ ਬੱਚਾ ਠੀਕ ਹੋ ਗਿਆ। ਕਹਿਣ ਦਾ ਭਾਵ ਆ ਵੀ ਗੁਰੂ ਦੇ ਗਿਆਨ ਮੁਤਾਬਕ ਆਪਾਂ ਦਵਾਈ ਬੂਟੀ ਕਰ ਲਈ, ਹੱਕ ਵੀ ਆਈਂ ਆ, ਚਾਹੇ ਨਹੀਂ ਵੀ ਗਿਆਨ ਸਾਡੇ ਕੋਲੇ ਤਾਂ ਵੀ ਦਵਾਈ ਬੂਟੀ ਚੀਜ਼ ਕਰੋ ਜੀ, ਕੋਈ ਝਾਕਣਾ ਨਹੀਂ ਹੁੰਦੀ, ਕਿਉਂਕਿ ਗੁਰਬਾਣੀ ਕਹਿੰਦੀ, ਮੈਂ ਨਹੀਂ ਕਹਿੰਦਾ, ਤੰਤ ਮੰਤ ਨਾ ਜੋਹੀ ਤਿਸ ਚਾਖ ਨਾ ਲਾਗੇ। ਚਾਖ ਹੁੰਦਾ ਮਤਲਬ ਨਜ਼ਰ, ਵੀ ਮਹਾਰਾਜ ਕਹਿੰਦੇ ਨਾ ਕੋਈ ਤੰਤਰ ਮੰਤਰ ਲੱਗਦਾ ਹੁੰਦਾ ਤੇ ਨਾ ਕੋਈ ਨਜ਼ਰ ਲੱਗਦੀ ਹੁੰਦੀ ਹੈ। ਕਿਹਨੂੰ? ਜਿਹੜੇ ਗੁਰੂ ਨਾਲ ਪਿਆਰ ਕਰਦੇ ਉਹਨਾਂ ਨੂੰ ਨਹੀਂ ਲੱਗਦੀ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਨਜ਼ਰਾਂ ਵੀ ਲੱਗ ਜਾਂਦੀਆਂ ਤੇ ਤੰਤਰ ਮੰਤਰ ਵੀ ਉਹਨਾਂ ਨੂੰ ਚੰਬੜ ਜਾਂਦੇ। ਕਾਹਤੋਂ? ਕਿਉਂਕਿ ਉਹਨਾਂ ਦਾ ਮਨ ਡਰਿਆ ਹੁੰਦਾ, ਡਰੇ ਮਨ ਨੂੰ ਸਭ ਕੁਝ ਚੰਬੜਦਾ। ਡਰਿਆ ਮਨ ਤਾਂ ਚਿੜੀ ਉੱਡੇ ਉਦੋਂ ਡਰ ਜਾਂਦਾ, ਜੇ ਹਨੇਰੇ ਦੇ ਵਿੱਚ ਚਿੜੀ ਵੀ ਫਰਕ ਜੇ ਨਾ ਫਰ ਖੜਕਾ ਦੇਵੇ ਤਾਂ ਵੀ ਡਰ ਜਾਂਦਾ ਜਿਹੜਾ ਡਰਿਆ ਮਨ ਹੁੰਦਾ। ਜਿਹੜਾ ਗੁਰੂ ਦੇ ਗਿਆਨ ਵਾਲਾ ਉਹਨੂੰ ਪਤਾ ਹੀ ਹੁੰਦਾ, ਸਮਝ ਆ ਜਾਂਦੀ ਹੈ। ਚਲੋ ਮਹਾਰਾਜ ਕਹਿੰਦੇ ਕਰਮ ਧਰਮ ਤਤ ਗਿਆਨ ਸੰਤਾਂ ਸੰਗ ਹੋਏ। ਜਦੋਂ ਦਾ ਇਹ ਸੰਤਾਂ ਦਾ ਸੰਗ ਕੀਤਾ ਗੁਰੂ ਮਹਾਰਾਜ ਦੀ ਕਿਰਪਾ ਨਾਲ 7 8 9 ਚ, 7 8 ਚ ਮੇਰਾ ਖਿਆਲ ਗੁਰੂ ਦੀ ਕਿਰਪਾ ਹੋਈ, ਗੁਰੂ ਦੀ ਸੰਗਤ ਕਰਨ ਲੱਗ ਗਏ, ਚੰਗੇ ਚੰਗੇ ਪ੍ਰਚਾਰਕਾਂ ਤੋਂ ਨਾਮ ਬਾਣੀ ਗੁਰਬਾਣੀ ਦੀ ਸ਼ਬਦ ਵਿਚਾਰ ਸੁਣਨ ਲੱਗ ਗਏ, ਮਨ ਸਟਰੋਂਗ ਹੋ ਗਿਆ ਤੇ ਸਮਝ ਗਿਆ, ਅਕਲ ਆ ਗਈ ਮਨ ਨੂੰ। ਕਹਿਣ ਦਾ ਭਾਵ ਵੀ ਵਹਿਮਾਂ ਭਰਮਾਂ ਕਰਮਾਂ ਕਾਂਡਾਂ ਵਿੱਚੋਂ ਨਿਕਲ ਗਿਆ। ਅੱਗੇ ਮਹਾਰਾਜ ਨੇ ਜਪੀਏ ਅੰਮ੍ਰਿਤ ਨਾਮ ਬਿਘਨ ਨਾ ਲੱਗੇ ਕੋਏ। ਲੈ ਆ ਗਈ ਪੰਕਤੀ।
ਜਦੋਂ ਅਸੀਂ ਪ੍ਰਭੂ ਪਰਮਾਤਮਾ ਦਾ ਨਾਮ ਜਪਦੇ ਹਾਂ, ਸਾਨੂੰ ਕਿਸੇ ਵੀ ਕਿਸਮ ਦਾ ਵਿਘਨ ਨਹੀਂ ਲੱਗਦਾ। ਨਹੀਂ ਤਾਂ ਦੁਨੀਆ ਨੂੰ ਵਿਘਨ ਕਿਹੜੇ ਲੱਗਦੇ ਆ? ਤੁਰਨ ਲੱਗਿਆ ਸਿੱਕ ਮਾਰਤੀ, ਵਿਘਨ ਲੱਗ ਗਿਆ। ਤੁਰਨ ਲੱਗਿਆ ਉਹ ਰਾਖਵਾਂ ਹੀ ਕੂਕਰ ਹੁੰਦਾ, ਉਹਨੇ ਕਿਤੇ ਕੰਨ ਖੜਕਾਤੇ ਫਿੜਕ ਤੇ, ਜਿਹਨੂੰ ਕੰਨ ਕਹਿੰਦੇ ਆ, ਕੰਨ ਫਿਰਕ ਤੇ, ਵਿਘਨ ਲੱਗ ਗਿਆ। ਇਹ ਮੈਂ ਗੱਲਾਂ ਜਿਹੜੀਆਂ ਦੇਖੀਆਂ, ਮੇਰਾ ਪ੍ਰੈਕਟੀਕਲ, ਮੈਂ ਉਹ ਗੱਲਾਂ ਕਰਦਾ ਜੀ, ਆਪਣੇ ਵਹਿਮ ਨਿਕਲ ਜਾਣ। ਆ ਭੈਣ ਭਰਾ ਚੈਨਲ ਤੇ ਵੀ ਬਹੁਤ ਸੁਣਨ ਵਾਲੇ ਆ, ਵਹਿਮ ਨਿਕਲ ਜਾਂਦੇ ਆ ਜਦੋਂ ਗੁਰਬਾਣੀ ਨੂੰ ਸੁਣਦੇ ਆ ਆਪਾਂ ਧਿਆਨ ਨਾਲ। ਫੇਰ ਕੀ ਕਹਿਣਾ, ਗੱਡੀ ਕੱਢੀ ਜਾਂ ਮੋਟਰਸਾਈਕਲ ਕੱਢਿਆ, ਮੂਹਰ ਦੀ ਬਿੱਲੀ ਲੰਘ ਗਈ, ਕਹਿੰਦੇ ਰਸਤਾ ਕੱਟ ਗਈ ਬਿੱਲੀ, ਰਸਤਾ ਕੱਟ ਗਈ। ਬਿੱਲੀ ਨੇ ਫੜ ਲਿਆ ਮਨ, ਮਨ ਨੇ ਬਿੱਲੀ ਫੜ ਲਈ। ਹੋਇਆ ਹੋਇਆ ਕੁਛ ਨਹੀਂ, ਮਨ ਨੇ ਫੜ ਲਈ ਬਿੱਲੀ ਵੀ ਰਸਤਾ ਕੱਟ ਗਈ, ਬਸ ਹੁਣ ਨਹੀਂ ਕੰਮ ਬਣਨਾ, ਮੁੜ ਜਾਓ ਪਿੱਛੇ। ਕਹਿਣ ਦਾ ਭਾਵ ਆ ਵੀ ਨਿੱਕੀਆਂ ਨਿੱਕੀਆਂ ਗੱਲਾਂ ਤੇ ਵਿਘਨ ਲੱਗਦੇ ਨੇ ਉਹਨਾਂ ਨੂੰ ਜਿਨ੍ਹਾਂ ਕੋਲੇ ਗਿਆਨ ਨਹੀਂ ਹੈ, ਕਰਮਕਾਂਡੀ ਨੇ, ਵਹਿਮਾਂ ਭਰਮਾਂ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਵਿਘਨ ਲੱਗਦੇ ਨੇ। ਸੋ ਮਹਾਰਾਜ ਕਹਿੰਦੇ, ਜਪੀਏ ਅੰਮ੍ਰਿਤ ਨਾਮ ਵਿਘਨ ਨਾ ਲੱਗੇ ਕੋਈ। ਜੇ ਪ੍ਰਭੂ ਦਾ ਅੰਮ੍ਰਿਤ ਨਾਮ ਸਿਮਰੀਏ ਤਾਂ ਜੀਵਨ ਦੇ ਰਾਹ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ। ਲੈ ਗੁਰੂ ਨੇ ਫੈਸਲਾ ਦੇਤਾ, ਕੋਈ ਵੀ ਵਿਘਨ ਨਹੀਂ ਲੱਗਦਾ, ਕਿਸੇ ਵੀ ਕਿਸਮ ਦੀ ਜੀਵਨ ਦੇ ਵਿੱਚ ਰੁਕਾਵਟ ਨਹੀਂ ਪੈਂਦੀ ਮਨੁੱਖ ਦੇ, ਬੀਬੀ ਆ ਚਾਹੇ ਭਾਈ ਆ, ਕਿਹੜੇ ਤੇ? ਜਿਹੜਾ ਪ੍ਰਭੂ ਪਰਮਾਤਮਾ ਦਾ ਨਾਮ ਜਪਦਾ। ਜਿਹੜਾ ਦਰ ਬਦਲੂ ਆ ਜਾਂ ਦਲ ਬਦਲੂ ਕਹਿ ਲਓ, ਦਲ ਬਦਲੂ ਤੇ ਦਰ ਬਦਲੂ ਦੋ ਹੁੰਦੇ ਨੇ। ਇੱਕ ਤਾਂ ਜੇ ਆਪਾਂ ਲੀਡਰਾਂ 'ਚ ਕਹੀਏ ਤਾਂ ਉਹ ਦਲ ਬਦਲੂ ਹੁੰਦੇ ਨੇ, ਕਿਤੇ ਕਾਂਗਰਸ 'ਚ ਚਲੇ ਗਏ, ਕਾਂਗਰਸ ਵਾਲੇ ਅਕਾਲੀਆਂ 'ਚ ਚਲੇ ਗਏ, ਅਕਾਲੀਆਂ ਵਾਲੇ ਬੀਜੇਪੀ 'ਚ ਚਲੇ ਗਏ, ਬੀਜੇਪੀ ਵਾਲੇ ਆਮ ਆਦਮੀ ਚਲੇ ਗਏ, ਇਹ ਦਲ ਬਦਲੂ ਕਹਿੰਦੇ ਆ ਇਹਨਾਂ ਨੂੰ ਜਿਹੜੇ ਬਦਲਦੇ ਆ ਉੱਧਰ ਉੱਧਰ। ਇੱਕ ਦਰ ਬਦਲੂ ਹੁੰਦੇ ਆ ਵੀ ਗੁਰੂ ਦੇ ਦਰ ਤੇ ਵੀ ਆ ਗਏ ਤੇ ਗਾਂਹ ਫਿਰ ਹੋਰ ਪਾਸੇ ਵੀ ਤੁਰ ਗਏ। ਕੋਈ ਕਹਿੰਦਾ ਮੈਨੂੰ ਲਵੇਰੀਆਂ ਫਲਾਣੇ ਥਾਂ ਤੋਂ ਮਿਲਦੀਆਂ, ਕੋਈ ਕਹਿੰਦਾ ਮੈਨੂੰ ਉੱਥੋਂ ਲਾਲਾਂ ਦੀ ਦਾਤ ਮਿਲਦੀ, ਕਈ ਦਰ ਬਦਲੂ ਹੁੰਦੇ ਨੇ। ਨਹੀਂ ਭਾਈ, ਮਹਾਰਾਜ ਕੀ ਕਹਿੰਦੇ ਨੇ? ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਥਿਰ ਘਰ ਬੈਸਣ ਦਾ ਮਤਲਬ ਵੀ ਗੁਰੂ ਦੇ ਚਰਨੀਂ ਲੱਗ ਜਾ ਭਾਈ, ਨਾਮ ਬਾਣੀ ਨਾਲ ਜੁੜ ਜਾ, ਬਸ ਤੇਰੇ ਕਾਰਜ ਆਪੇ ਹੀ ਸਵਰੀ ਜਾਣੇ ਆ ਸਾਰੇ। ਜ਼ਿੰਦਗੀ ਵਾਲੇ, ਜੀਵ ਆਤਮਾ ਵਾਲੇ ਸਭ ਕਾਰਜ ਸਵਰ ਜਾਣੇ ਨੇ। ਜਿਸ ਨੂੰ ਆਪ ਦਿਆਲ ਤਿਸ ਮਨ ਬੁੱਠਿਆ। ਜਿਸ ਮਨੁੱਖ ਤੇ ਪ੍ਰਭੂ ਆਪ ਮਿਹਰਬਾਨ ਹੋਵੇ, ਉਸ ਦੇ ਮਨ ਵਿੱਚ ਆ ਵਸਦਾ ਹੈ। ਮਿਹਰਬਾਨ ਉਹਦੇ ਤੇ ਹੋਊਗਾ ਜਿਹੜਾ ਕਹਿਣੇ 'ਚ ਹੋਊ। ਜੇ ਆਪਾਂ ਬਾਹਰੀ ਉਦਾਹਰਨ ਲਈਏ, ਜਿਹੜਾ ਧੀ ਪੁੱਤ ਕਹਿਣੇ 'ਚ ਆ, ਉਹਦੇ ਤੇ ਮਾਂ ਪਿਓ ਦੀ ਪੂਰੀ ਮਿਹਰ ਹੁੰਦੀ ਹੈ, ਉਹਦੀ ਹਰ ਗੱਲ ਮੰਨ ਲੈਂਦਾ, ਹਰ ਉਹਦੀ ਜ਼ਰੂਰਤ ਪੂਰੀ ਕਰ ਦਿੰਦਾ। ਜਿਹੜਾ ਬੱਚਾ ਕਹਿਣੇ 'ਚੋਂ ਬਾਹਰ ਹੋ ਗਿਆ, ਫਿਰ ਉਹ ਆਪਦੀ ਮਰਜ਼ੀ ਮੁਤਾਬਕ ਤੁਰਿਆ ਫਿਰੇ, ਫਿਰ ਉਹਦੇ ਤੇ ਦਿਲ ਨਹੀਂ ਆਉਂਦਾ ਹੁੰਦਾ ਬੱਚੇ ਤੇ ਮਾਂ ਪਿਓ ਦਾ। ਕੋਈ ਖੁਸ਼ੀ ਨਾਲ ਨਹੀਂ ਚੀਜ਼ ਲੈ ਕੇ ਦੇ ਸਕਦਾ, ਦਿੰਦਾ ਨਾ।
ਫਿਰ ਉਹਨੂੰ ਪਤਾ ਵੀ ਇਹ ਇਕੱਲਾ ਡੈਡੀ ਕਹਿਣ ਵਾਲੇ ਹੀ ਆ, ਉਵੇਂ ਨਹੀਂ ਇਹ ਰਿਸਪੈਕਟ ਨਹੀਂ ਕਰਦੇ, ਗੱਲ ਮੰਨਦੇ ਨਹੀਂ ਸਾਡੀ, ਸਾਡੇ ਕਹਿਣੇ ਚੋਂ ਬਾਹਰ ਨੇ। ਫਿਰ ਜਿਹੜੇ ਕਹਿਣੇ ਚੋਂ ਬਾਹਰ ਹੁੰਦੇ ਨੇ, ਉਹ ਧੂੜ ਧੁੱਪ ਧੱਕੇ ਖਾਂਦੇ ਫਿਰਦੇ ਰਹਿੰਦੇ ਨੇ। ਅੱਗੇ ਮਹਾਰਾਜ ਨੇ ਦੱਸਿਆ, ਪਾਇਨ ਸਭ ਨਿਧਾਨ ਸਾਹਿਬ ਤੁਠਿਆ। ਮਹਾਰਾਜ ਕਹਿੰਦੇ, ਜਿਸ ਨੂੰ ਆਪ ਦਿਆਲ ਤਿਸ ਮਨ ਬੁੱਠਿਆ। ਜਿਸ ਮਨੁੱਖ ਉੱਤੇ ਪ੍ਰਭੂ ਆਪ ਮਿਹਰਬਾਨ ਹੋਵੇ, ਉਸ ਦੇ ਮਨ ਵਿੱਚ ਆ ਵਸਦਾ ਹੈ। ਜਿਹੜੀ ਆਪਾਂ ਧਾਰਨੇ ਲਈ ਆ ਬਾਹਰੀ ਵੀ ਜੇ ਅਸੀਂ ਗੁਰੂ ਦੇ ਕਹਿਣੇ ਵਿੱਚ ਆ ਭਾਈ, ਸਾਡਾ ਗੁਰੂ ਦੇ ਕਹਿਣੇ ਮੁਤਾਬਕ ਆਪਣਾ ਜੀਵਨ ਹੈ। ਜੋ ਗੁਰ ਕਹੇ ਸੋਈ ਭਲ ਮਾਨੋ, ਜੋ ਗੁਰੂ ਕਹਿੰਦਾ ਉਹ ਭਲਾ ਕਰਕੇ ਮੰਨ ਲਈਏ, ਤੇ ਫਿਰ ਸਾਡੇ ਤੇ ਮਿਹਰ ਹੋਏਗੀ ਉਹਦੀ ਤੇ ਸਾਡੇ ਮਨ ਵਿੱਚ ਉਹਨੇ ਆ ਵਸਣਾ ਸ਼ਬਦ ਗੁਰੂ ਨੇ। ਅੱਗੇ ਮਹਾਰਾਜ ਨੇ ਦੱਸਿਆ, ਪਾਇਨ ਸਭ ਨਿਧਾਨ ਸਾਹਿਬ ਤੁਠਿਆ। ਤੁਠਿਆ ਦਾ ਮਤਲਬ ਹੁੰਦਾ ਖੁਸ਼ ਹੋਣਾ। ਮਹਾਰਾਜ ਕਹਿੰਦੇ, ਪ੍ਰਭੂ ਮਾਲਕ ਦੇ ਪ੍ਰਸੰਨ ਹੋਇਆਂ ਮਾਨੋ ਸਾਰੇ ਖਜ਼ਾਨੇ ਪਾ ਲਈਦੇ ਹਨ। ਜਦੋਂ ਪ੍ਰਭੂ ਪਰਮਾਤਮਾ ਦੀ ਕਿਰਪਾ ਦੇਖਿਆ ਨਾ, ਆਪਾਂ ਕਹਿੰਦੇ ਆ ਬੜੀ ਕਿਰਪਾ ਯਾਰ, ਸਾਰੀਆਂ ਕੰਨੀਆਂ ਪੂਰੀਆਂ, ਸਰੀਰ ਕਰਕੇ ਵੀ ਤੰਦਰੁਸਤ ਹਾਂ, ਪਰਿਵਾਰ ਕਰਕੇ ਵੀ ਸੁਖੀ ਹਾਂ, ਹੋਰ ਵੀ ਸੁੱਖ ਸਹੂਲਤਾਂ ਨੇ, ਕਿਸੇ ਕਿਸਮ ਦੀ ਤੋਟ ਨਹੀਂ, ਕਿਸੇ ਵੀ ਕਿਸਮ ਦੀ ਤੋਟ ਨਹੀਂ। ਧਿਆਨ ਨਾਲ ਬੈਠੋ ਜੀ, ਉੱਠ ਕੇ ਗੇੜਾ ਦੇ ਲਾ। ਪਾਇਨ ਸਭ ਨਿਧਾਨ ਸਾਹਿਬ ਤੁਠਿਆ। ਪ੍ਰਭੂ ਮਾਲਕ ਦੇ ਪ੍ਰਸੰਨ ਹੋਇਆਂ ਮਾਨੋ ਸਾਰੇ ਖਜ਼ਾਨੇ ਪਾ ਲਈਦੇ ਹਨ। ਤੇ ਅਗਲਾ ਸ਼ਬਦ ਮਹਾਰਾਜ ਕਹਿੰਦੇ ਨੇ, ਸ਼ਲੋਕ ਮਹੱਲਾ ਪੰਜਵਾਂ। ਲਾਧਮ ਲੱਭਣ ਹਾਰ ਕਰਮ ਕਰੰਦੋ ਮਾ ਪਿਰੀ। ਹੁਣ ਆਪਾਂ ਸਮਝ ਲਈ, ਪੰਕਤੀ ਪੜ੍ਹ ਲਈ, ਮੈਨੂੰ ਵੀ ਥੋੜ੍ਹੀ ਸਮਝ ਆਈ ਆ, ਦੂਜਿਆਂ ਨੂੰ ਘੱਟ ਹੀ ਸਮਝ ਆਈ ਹੋਊ। ਜਦੋਂ ਆਪਾਂ ਇਹਦੇ ਭਾਵ ਅਰਥ ਨੂੰ ਸਮਝਾਂਗੇ, ਉਦੋਂ ਸਮਝ ਆ ਜਾਣੀ ਆ ਵੀ ਗੁਰੂ ਨੇ ਕੀ ਕਿਹਾ। ਲਾਧਮ ਲੱਭਣ ਹਾਰ ਕਰਮ ਕਰੰਦੋ ਮਾ ਪਿਰੀ। ਹੁਣ ਆਪਾਂ ਭਾਵ ਅਰਥ ਸਮਝਦੇ ਹਾਂ। ਜਦੋਂ ਮੇਰੇ ਪਿਆਰੇ ਖਸਮ ਨੇ ਮੇਰੇ ਉੱਤੇ ਬਖਸ਼ਿਸ਼ ਕੀਤੀ, ਤਾਂ ਮੈਂ ਲੱਭਣ ਯੋਗ ਪ੍ਰਭੂ ਨੂੰ ਲੱਭ ਲਿਆ ਹੈ। ਲੱਭਣ ਯੋਗ ਪ੍ਰਭੂ ਪਰਮਾਤਮਾ ਹੈ। ਹੋਰ ਪਦਾਰਥ ਤਾਂ ਲੱਭ ਹੀ ਜਾਂਦੇ ਨੇ। ਪਦਾਰਥ ਤਾਂ ਕਿਸੇ ਕੋਲੇ ਪੈਸਾ ਵੱਧ ਆ, ਉਹ ਸ਼ਾਮ ਤੱਕ ਆਪਦੀ ਕੋਈ ਜ਼ਰੂਰਤ ਵਾਲੀ ਚੀਜ਼ ਪੂਰੀ ਕਰ ਲੈਂਦਾ, ਜਾਂ ਆਪਦੇ ਸ਼ੌਂਕ ਮੁਤਾਬਕ ਕੋਈ ਚੀਜ਼ ਖਰੀਦ ਲੈਂਦਾ ਜਿਹਦੇ ਕੋਲੇ ਪੈਸੇ ਵੱਧ ਹੈ। ਜਿਹਦੇ ਕੋਲੇ ਘੱਟ ਹੁੰਦੇ ਆ, ਉਹ ਚੱਲ ਇੱਕ ਦੋ ਦਿਨ ਲੋਨ ਲਾਨ ਲੈ ਕੇ ਉਹ ਜ਼ਰੂਰਤ ਪੂਰੀ ਕਰ ਲੈਂਦਾ, ਥੋੜ੍ਹੇ ਥੋੜ੍ਹੇ ਕਰਕੇ ਮੋੜ ਦਿੰਦਾ। ਇਹ ਤਾਂ ਪਦਾਰਥ ਲੱਭ ਲੈਂਦਾ ਮਨੁੱਖ। ਘੱਟ ਕਮਾਈ ਵਾਲਾ ਥੋੜ੍ਹਾ ਜਿਹਾ ਔਖਾ ਲੱਭ ਲੈਂਦਾ, ਵੱਧ ਕਮਾਈ ਵਾਲਾ ਸੌਖਾ ਲੱਭ ਲੈਂਦਾ। ਇਹ ਤਾਂ ਲੱਭ ਲੈਂਦੇ ਨੇ, ਪਰ ਲੱਭਣ ਵਾਲੀ ਚੀਜ਼ ਕਿਹੜੀ ਆ? ਪ੍ਰਭੂ ਪਰਮਾਤਮਾ। ਮਹਾਰਾਜ ਨੇ ਦੱਸਿਆ, ਲਾਧਮ ਲੱਭਣ ਹਾਰ ਕਰਮ ਕਰੰਦੋ ਮਾ ਪਿਰੀ। ਜਦੋਂ ਮੇਰੇ ਪਿਆਰੇ ਖਸਮ ਨੇ ਮੇਰੇ ਉੱਤੇ ਬਖਸ਼ਿਸ਼ ਕੀਤੀ, ਤਾਂ ਮੈਂ ਲੱਭਣ ਯੋਗ ਪ੍ਰਭੂ ਨੂੰ ਲੱਭ ਲਿਆ। ਇਹ ਲੱਭਣ ਯੋਗ ਚੀਜ਼ ਪ੍ਰਭੂ ਪਰਮਾਤਮਾ ਹੈ, ਇਹਨੂੰ ਲੱਭ ਲਿਆ ਗੁਰੂ ਦੀ ਕਿਰਪਾ ਨਾਲ।
ਕਿਹੜੇ ਨੂੰ? ਇੱਕੋ ਸਿਰਜਣਹਾਰ ਨਾਨਕ ਬੀਆ ਨਾ ਪਛੀਏ। ਹੁਣ ਹੇ ਨਾਨਕ, ਇੱਕ ਕਰਤਾਰ ਹੀ ਹਰ ਥਾਂ ਦਿਸ ਰਿਹਾ ਹੈ, ਕੋਈ ਹੋਰ ਨਹੀਂ ਦਿਸਦਾ। ਜਿਹਦੇ ਤੇ ਕਿਰਪਾ ਹੋ ਗਈ ਵੀ ਇੱਕ ਕਰਤਾਰ ਹੀ ਦਿਸਦਾ ਸਾਰਿਆਂ ਵਿੱਚ, ਸਾਰੀ ਸ੍ਰਿਸ਼ਟੀ ਵਿੱਚ, ਭੈਣਾਂ ਭਰਾਵਾਂ ਵਿੱਚ, ਰਿਸ਼ਤੇਦਾਰਾਂ ਵਿੱਚ, ਮਾਤਾ ਪਿਤਾ ਵਿੱਚ, ਧੀਆਂ ਪੁੱਤਰਾਂ ਵਿੱਚ, ਜੇ ਗੁਰੂ ਦਾ ਗਿਆਨ ਪੱਲੇ ਆ ਗਿਆ। ਤੇ ਨਹੀਂ ਫਿਰ ਦਰ ਦਰ ਤੇ ਵੀ ਲੱਭਦਾ ਫਿਰਦਾ ਮਨੁੱਖ। ਲੱਭਣਾ ਕਿਹਨੂੰ ਆ? ਇੱਕੋ ਸਿਰਜਣਹਾਰ ਨਾਨਕ ਬੀਆ ਨਾ ਪਸੀਏ। ਹੁਣ ਹੇ ਨਾਨਕ, ਇੱਕ ਕਰਤਾਰ ਹੀ ਹਰ ਥਾਂ ਦਿਸ ਰਿਹਾ ਹੈ, ਕੋਈ ਹੋਰ ਨਹੀਂ ਦਿਸਦਾ। ਮਹੱਲਾ ਪੰਜਵਾਂ। ਪਾਪੜਿਆਂ ਪਸਾੜ ਬਾਣ ਸਚਾਵਾ ਸੁੰਨ ਕੇ ਸੰਨ ਕੇ। ਸੱਚ ਭਾਵ ਸਿਮਰਨ ਦਾ ਤੀਰ ਤਾਣ ਕੇ ਚੰਦਰੇ ਪਾਪਾਂ ਨੂੰ ਬੰਨ੍ਹ ਦਿੱਤਾ, ਭਜਾ ਦਿੱਤਾ। ਮਾਰਿਆ ਸਤਿਗੁਰ ਬਾਣ। ਜਿਵੇਂ ਸਤਿਗੁਰੂ ਦੇ ਗਿਆਨ ਦਾ ਬਾਣ ਵੱਜਦਾ ਨਾ ਵਿਕਾਰੀ ਮਨ ਨੂੰ, ਤੇ ਉਹ ਢਹਿ ਢੇਰੀ ਹੋ ਜਾਂਦਾ ਤੇ ਗੁਰੂ ਦੇ ਨਾਮ ਨਾਲ ਜੁੜ ਜਾਂਦਾ। ਆਹ ਨਿਮਾਣੇ ਜਿਹੇ ਸਿੱਖੜੇ ਤੇ ਵੀ ਪਤਾ ਨਹੀਂ ਕਿਹੜੇ ਸਮੇਂ ਦਾ ਕੋਈ ਕਿਣਕਾ ਬੀਜ ਬੀਜਿਆ ਹੋਇਆ ਹਰਾ ਹੋ ਗਿਆ, ਜਿਹੜਾ ਗੁਰੂ ਨੇ ਕਿਰਪਾ ਕਰਕੇ ਨਾਮ ਬਾਣੀ ਨਾਲ ਜੋੜ ਲਿਆ। ਨਹੀਂ ਤਾਂ ਸੱਤ ਤੋਂ ਪਹਿਲਾਂ ਤਾਂ ਕਰਮ ਕਾਂਡ ਹੀ ਸੀ। ਕਬਰਾਂ ਪੂਜ ਲਈਆਂ, ਜੰਡ ਪੂਜ ਲਏ, ਗਾਈਆਂ ਨੂੰ ਪੇੜੇ ਦੇ ਤੇ, ਕੀੜਿਆਂ ਨੂੰ ਤਿਲ ਚੌਲ ਪਾਤੇ, ਇਹੋ ਜਿਹੇ ਕੁਛ ਹੀ ਕਰਦੇ ਫਿਰਦੇ ਸੀ। ਨਿਆਜ਼ਾਂ ਬਣਾ ਤੀਆਂ, ਗੁਲਗੁਲੇ ਪਕਾ ਤੇ, ਮੰਨੀਆਂ ਦੇ ਤੀਆਂ, ਲੱਡੂ ਚੜ੍ਹਾ ਤੇ, ਬੜਾ ਕੁਛ ਕਰਦੇ ਸੀ। ਵਾਹ ਵਾਹ। ਆ ਮੇਰੇ ਬੱਚੇ ਹੱਸਦੇ ਹੁੰਦੇ ਆ ਹਜੇ, ਕਹਿੰਦੇ ਡੈਡੀ ਉਹ ਵਧੀਆ ਨਹੀਂ ਸੀ ਵੀ ਰੋਜ਼ ਵਾਂਗੂ ਆਪਾਂ ਬੜੇ ਪਦਾਰਥ ਛਕਦੇ ਹੁੰਦੇ ਸੀ, ਨਾਲੇ ਬੀਹੀ ਵਾਲਿਆਂ ਨੂੰ ਛਕਾਉਣੇ, ਵਿਹੜੇ ਵਾਲਿਆਂ ਨੂੰ ਵੀ ਆ ਜਾਓ ਬਈ। ਕਹਿਣ ਦਾ ਭਾਵ ਆ ਵੀ ਜਦੋਂ ਭਾਈ ਗੁਰੂ ਦੇ ਗਿਆਨ ਨਾਲ ਨਹੀਂ ਜੁੜਦਾ ਮਨ, ਉਦੋਂ ਬਥੇਰੇ ਕਰਮ ਕਾਂਡ ਕਰਦਾ। ਜਦੋਂ ਪ੍ਰਮਾਤਮਾ ਕਿਰਪਾ ਕਰਕੇ ਗੁਰੂ ਨਾਲ ਬਾਣੀ ਨਾਲ ਜੋੜ ਲੈਂਦਾ, ਫੇਰ ਕਰਮ ਕਾਂਡਾਂ ਤੋਂ ਸਿਧਾਂਤਕ ਜੀਵਨ ਜੀਣ ਲੱਗਦਾ ਮਨੁੱਖ। ਸਿਧਾਂਤ, ਜੋ ਗੁਰੂ ਦਾ ਸਿਧਾਂਤ ਹੈ। ਇੱਕ ਛੋਟੀ ਜਿਹੀ ਬੱਚੀ ਸੀ, ਮੈਂ ਕੱਲ੍ਹ ਵੀਡੀਓ ਸੁਣ ਰਿਹਾ ਸੀਗਾ, ਇੰਨਾ ਵਧੀਆ ਉਹਨੇ ਭਾਈ ਨਿਰਵੈਰ ਸਿੰਘ ਦੀ ਲਿਖੀ ਹੋਈ ਕਵਿਤਾ ਗਾਈ ਉਹਨੇ। ਛੋਟੀ ਜਿਹੀ ਬੱਚੀ ਆ, ਹੋਊ 6-7 ਸਾਲ ਦੀ, ਮੈਨੂੰ ਤਾਂ 5 ਕੁ ਸਾਲ ਦੀ ਕੋਈ ਲੱਗਦੀ ਸੀ ਦੇਖਣ ਨੂੰ। ਇੰਨਾ ਵਧੀਆ ਆਵਾਜ਼ ਤੇ ਇੰਨਾ ਸੁਰ ਦੇ ਵਿੱਚ ਉਹਨੇ ਗਾਈ ਕਵਿਤਾ, ਕਮਾਲ। ਜਦੋਂ ਅਸੀਂ ਬੱਚਿਆਂ ਨੂੰ ਛੋਟੀ ਉਮਰੇ ਹੀ ਇੱਧਰ ਨੂੰ ਤੋਰ ਲੈਂਦੇ ਹਾਂ ਤੇ ਫੇਰ ਬੱਚੇ ਵੀ ਇਸ ਰਸਤੇ ਤੁਰ ਪੈਂਦੇ ਨੇ। ਪਰ ਨਹੀਂ, ਆਮ ਬੀਬੀਆਂ ਕੀ ਕਰਦੀਆਂ? ਮੋਬਾਇਲ ਫੜਾਇਆ, ਲੈ ਵੇ ਦੇਖੀ ਚੱਲ। ਆਪ ਵਿਹਲੀਆਂ, ਆਪ ਪਾਸੇ ਬੈਠੀਆਂ ਦੇਖੀ ਜਾਣਗੀਆਂ ਜਾਂ ਉਹਨੂੰ ਫੜਾ ਦੇਣਗੀਆਂ ਵੀ ਸਾਨੂੰ ਤੰਗ ਨਾ ਕਰੇ। ਮੈਨੂੰ ਗੁੱਸਾ ਜਿਹਾ ਤਾਂ ਬਹੁਤ ਚੜ੍ਹਦਾ, ਪਰ ਕੀ ਕਰੀਏ, ਮਜਬੂਰੀ ਆ, ਕਿਹਾ ਨਹੀਂ ਜਾਂਦਾ। ਫਿਰ ਕਲੇਸ਼ ਖੜ੍ਹਾ ਹੁੰਦਾ ਜੇ ਕਹਿੰਦੇ ਆ ਤਾਂ। ਚਲੋ ਮਹਾਰਾਜ ਕਹਿੰਦੇ, ਪਾਪੜਿਆਂ ਪੈ ਸਾੜ ਬਾਣ ਸਜਾਵਾ ਸੰਨ ਕੇ, ਸੱਚ ਭਾਵ ਸਿਮਰਨ ਦਾ ਤੀਰ ਤਾਣ ਕੇ ਚੰਦਰੇ ਪਾਪਾਂ ਨੂੰ ਭਜਾ ਦਿੱਤਾ। ਹੁਣ ਸੱਚ ਦਾ ਤੀਰ ਤਾਣ ਲਿਆ ਗੁਰੂ ਦੇ ਗਿਆਨ ਦਾ। ਹੁਣ ਜਿਹੜੀ ਮਾੜੀ ਬਿਰਤੀ ਸੀ, ਕਰਮਕਾਂਡ ਸੀ, ਸਾਰਿਆਂ ਨੂੰ ਭਜਾ ਦਿੱਤਾ ਉਹ ਤੀਰ ਦਾ ਨਿਸ਼ਾਨਾ ਤਾਣ ਕੇ। ਅੱਗੇ, ਗੁਰ ਮੰਤਰ ਚਿਤਾਰ ਨਾਨਕ ਦੁੱਖ ਨਾ ਥੀਵੀ। ਮਹਾਰਾਜ ਕਹਿੰਦੇ, ਹੇ ਨਾਨਕ, ਸਤਿਗੁਰੂ ਦਾ ਸੋਹਣਾ ਮੰਤਰ ਚੇਤੇ ਕਰ, ਇਸ ਤਰ੍ਹਾਂ ਦੁੱਖ ਨਹੀਂ ਵਿਆਪਦਾ। ਪ੍ਰਭੂ ਪਰਮਾਤਮਾ ਦਾ ਨਾਮ ਮੰਤਰ ਭਾਈ ਚੇਤੇ ਕਰ, ਨਾਮ ਬਾਣੀ ਨਾਲ ਜੁੜਿਆ ਰਹਿ, ਤੇਰੀ ਜੀਵ ਆਤਮਾ ਨਹੀਂ ਦੁਖੀ ਹੋਏਗੀ। ਜੀਵਨ ਦੇ ਵਿੱਚ ਉਤਰਾਅ ਚੜ੍ਹਾਅ ਬਹੁਤ ਆ ਜਾਂਦੇ ਨੇ, ਆਉਂਦੇ ਨੇ, ਦੁੱਖ ਤਕਲੀਫ ਵੀ ਆ ਜਾਂਦੀ ਆ, ਤੰਗੀ ਪੇਸ਼ੀ ਵੀ ਆ ਜਾਂਦੀ ਹੈ, ਉਤਰਾਅ ਚੜ੍ਹਾਅ ਆਉਂਦੇ ਰਹਿਣਗੇ, ਪਰ ਤੇਰਾ ਮਨ ਚੜ੍ਹਦੀ ਕਲਾ 'ਚ ਰਹੇਗਾ। ਰਿਹਾ ਵੀ ਆ ਸਤਿਗੁਰੂ ਦੀ ਕਿਰਪਾ ਸਦਕਾ, ਸਦਾ ਹੀ ਚੜ੍ਹਦੀ ਕਲਾ 'ਚ ਰਹਿੰਦਾ। ਹਾਂ, ਮਾੜਾ ਮੋਟਾ ਚਲੋ ਫਿਕਰ ਤਾਂ ਰੱਖਣਾ ਹੀ ਹੁੰਦਾ, ਪਰਿਵਾਰਕ ਜ਼ਿੰਮੇਵਾਰੀਆਂ ਨੇ, ਧੀ ਬੱਚੇ ਦਾ ਵਿਆਹ ਕਰਨਾ ਕਿਸੇ ਦਾ, ਚਲੋ ਭਤੀਜੀ ਦਾ ਵਿਆਹ ਕਰਨਾ, ਫਿਕਰ ਓਨਾ ਮੇਰੇ ਹਿਸਾਬ ਨਾਲ ਮੇਰੇ ਬਾਈ ਵੱਡੇ ਭਰਾ ਨੂੰ ਨਹੀਂ, ਧੀ ਵਾਲੇ ਨੂੰ, ਜਿੰਨਾ ਮੈਨੂੰ ਪੈ ਗਿਆ। ਉਹ ਤਾਂ ਆਪਾਂ ਫਿਕਰ ਕਰਨਾ, ਜਿਹੜੀਆਂ ਜ਼ਿੰਮੇਵਾਰੀਆਂ ਵਾਲਾ ਫਿਕਰ ਤਾਂ ਆਪਾਂ ਕਰਨਾ। ਇਹ ਨਾ ਹੁਣ ਕਿਹੋ ਵੀ ਚੱਲ ਛੱਡੋ ਸਾਰੇ ਫਿਕਰ ਆਪੇ ਹੁੰਦੇ ਰਹਿਣਗੇ, ਆਪਾਂ ਤਾਂ ਰੱਬ ਦਾ ਨਾਂ ਹੀ ਜਪਣਾ। ਨਹੀਂ ਨਹੀਂ, ਕਿਰਤ ਕਰੋ, ਵੰਡ ਛਕੋ, ਨਾਮ ਜਪੋ। ਨਾਮ ਜਪਣ ਦੀ ਗੱਲ ਤਾਂ ਤੀਜੇ ਨੰਬਰ ਤੇ ਆ। ਪਹਿਲਾਂ ਕਿਰਤ ਕਰੋ, ਵੰਡ ਛਕੋ, ਆਪਦੇ ਕਾਰੋ ਵਿਹਾਰਾਂ ਨੂੰ, ਆਪਣੇ ਫਰਜ਼ਾਂ ਨੂੰ ਪਛਾਣੋ। ਆਪਣੇ ਫਰਜ਼ ਪਛਾਣਦੇ ਹੋਏ ਤੇ ਘਰ ਦੇ ਕੰਮ ਸਵਾਰੋ। ਕਿਉਂ ਮਿਹਨਤ ਕਰਨ ਨਾਲ ਪੈਸਾ ਆਉਣਾ, ਪੈਸੇ ਦੇ ਨਾਲ ਹੀ ਕੰਮ ਸਵਰਨੇ, ਬਾਹਲੇ ਤਾਂ ਕੰਮ ਪੈਸੇ ਨਾਲ ਹੀ ਸਵਰਦੇ ਨੇ ਟੋਟਲੀ। ਇੱਕ ਅੱਧਾ ਕੰਮ ਹੀ ਆ ਜਿਹੜਾ ਮਤਲਬ ਵੀ ਸਰੀਰਕ ਕਰਕੇ ਸਵਾਰਦਾ। ਚੱਲ ਬੀਬੀਆਂ ਜਿਵੇਂ ਝਾੜੂ ਪੋਚਾ ਲਾ ਲਿਆ, ਇਹ ਸਰੀਰ ਨਾਲ ਸਵਾਰ ਲਏ, ਸਫਾਈ ਕਰ ਲਈ।